ਆ ਗਈ ਸਰਦਾ ਟਾਈਮ ਪਾਸ ਅੰਦਰ ਹੈ ਤੈਨੂੰ ਕਾਹ ਰਯਾ ਯੁੱਟੀਆਂ ਦੀ ਗੱਲ ਨਹੀਂ ਕਿ ਕੁਝ ਵੀ ਹੈਗੀ ਨਹੀਂ ਟਾਈਮ ਪਾਸ ਕਰਨੇ ਮੇਰੇ ਕੰਦੇ ਤੈਨੂੰ ਦੇ ਲਾ ਕੰਮ ਉਂਢਿਆ ਵਾ ਸਬਜ਼ੀ ਲਾਉਣੀ ਕੋਈ ਕੜੀ ਕੀ ਲਾਉਣਾ ਕੀ ਇਚ ਇਹ ਚ ਕਿੰਨੀਆਂ ਵੈਰੀਟੀਆਂ ਚ ਹੁਣ ਚਲਣੀਆਂ ਗਾਜਰ ਚਲਣ ਲਈ ਆ ਉਹ ਭਰਾਵਾ ਇਹ ਪੈਲੀ ਰੱਖੀ ਐ ਸਵੇਰੇ ਉੱਠ ਕੇ ਸੈਲਸੂਰ ਕਰਨ ਲਈ ਤੁਸੀਂ ਇਹਦੇ ਵਟਾਂ ਪਾਈ ਜਨੇ ਤੂੰ ਬਾਨੀ ਦਾਨੀ ਐ ਤੂੰ ਰੱਖੀ ਤੇ ਪੱਕ ਤੂੰ ਪਾਓ ਵਟਾਂ ਫਿਰ ਮੈਂ ਬਾਅਦ ਨਹੀਂ ਜੀ ਹਾਂ ਲਾਉਣਾ ਕੀ ਇਚ ਇੱਥੇ ਬਹੁਤ ਚੀਜ਼ ਐਤ ਵਾਲਾ ਕਰੀਆਂ ਧੀਆਂ ਮੂਲੀ ਇਹ ਨਹੀਂ ਮੇਥੀ ਬਹੁਤ ਕੁ ਲੱਗ ਰਿਹਾ ਇਹ ਨਹੀਂ ਵਿਗਣੀ ਦਾਤਾ ਤੇ ਇਹ ਨਹੀਂ ਚੱਲੇ ਜਾ ਬਲਛੜਿਆ ਜਾ ਟੰਡਾ ਠੀਮਾ ਰਖਾ ਕੇ ਜਾਈ ਤੂੰ ਇਹ ਨਹੀਂ ਮੇਰੀ ਮੈਂ ਤੂੰ ਹੀ ਮੈਂ ਜਦੋਂ ਹੋ ਗਈਆਂ ਨਾ 2 ਮਹੀਨੇ ਬਾਅਦ ਤੂੰ ਕਹਣਾ ਵਾਦੇ ਤੂੰ ਸੱਚਾ ਅਸੀਂ ਇਹਦਾ ਹੀ ਹੋਣਾ ਵੇਖ ਲਿਓ ਭਾਵੇਂ ਇਹ ਖਾ ਬਲੋ ਜਿੰਨਾ ਖਾਣਾ ਮੈਂ ਤੇ ਮੇਲੀ ਜਗਾ ਛੱਡ ਦੋ ਸੈਤ ਸੂਰਲੀ ਮੜੀ ਜੀ ਕਹਿੰਦਾ ਤੂੰ ਹੀ ਆਪਣੇ ਪਾਲੋ ਆਪਣੇ ਜੋ ਗਈਆਂ ਸ਼ਹਿਰ ਇਹ ਹੈਗਾ ਵਾ ਵੀ ਇਹ ਸ਼੍ਰੀਨਗਰ ਆ ਵੀ ਇਹ ਤੇ ਇੱਥੇ ਤੈਨੂੰ ਛੜਦੀ ਹੈ ਸ਼੍ਰੀਨਗਰ ਹੀ ਆ ਗਿਆ ਸ਼ੁਰੂਆਤ ਤੈਨ ਮੇਰੇ ਤੈਨ ਸੈਰ ਕਰਾ ਰਹੀਏ ਮੈਨੂੰ ਮੇਰੀ ਉਧਰ ਤੈਨੂੰ ਸੈਰ ਦੁਜੀ ਹੋ ਜਾਣੀ ਚਲ ਜਾ ਲਾਗੋ ਮੈਨੂੰ ਉਧਾਂ ਆਤੇ ਸਰੀ ਉੱਠ ਕੇ ਮੈਂ ਮੜੀ ਬਾਹਰ ਤੋਰਾ ਫਿਆ ਕਰਦਾ ਨਾ ਆਪ ਦਾ ਪਰ ਪਤਾ 9 ਵਜੇ ਤੁਸੀਂ ਉੱਠਣਾ ਮੰਦਿਰ ਨੇ ਦੁੱਕੇ ਦਾ ਤੁਸੀਂ ਕੰਮ ਨਹੀਂ ਕਰਦੇ ਅੱਜ ਨਹੀਂ ਮੰਦਿਰ 9 9 ਵਜੇ ਉੱਠ ਕੇ ਹੀ ਮਜ਼ਾ ਆਉਂਦਾ ਤੁਹਾਨੂੰ ਕਵੀਆਂ ਪ੍ਰੇਣੀਆਂ ਦੀ ਮੰਦਿਰ ਨੂੰ ਉਹ ਭਰਾਵਾ ਇਦਾਂ ਨਾ ਕਿਆ ਕਰ ਜੈਸੇ ਤੈਨੂੰ ਮੇਰੇ ਮੇਰੀ ਕਦਰ ਕਰਿਆ ਕਰ ਤੇਰੀ ਕਦਰ ਤੇਰੀ ਕਦਰ ਡੰਡੇ ਨਾਲ ਹੀ ਹੈ ਨਹੀਂ ਡੰਡੇ ਨਾਲ ਹਾਂ ਮੇਰੇ ਵਰਗਾ ਤੈਨੂੰ ਮੁੰਡਾ ਨਹੀਂ ਲੱਭਣਾ ਬੜਾ ਬੜਾ ਮੜਾ ਮੁੰਡਾ ਤੂੰ ਬਹੁਤ ਵਧੀਆ ਆ ਗਿਆ ਆ ਵੇਲੀ ਜੀ ਅਮਰ ਸੜਕੇ ਪੰਜ ਵਜੇ ਉਠਣਾ ਚਾਰ ਵਜੇ ਤੂੰ ਹੀ ਪੰਜ ਵਜੇ ਉੱਠ ਕੇ ਕੀ ਕੀ ਕਰਦੀ ਹੈ ਨਾ ਵਜੇ ਤੂੰ ਉੱਠ ਕੇ ਚਾਹ ਪੀਣੀ ਆ ਹੂੰ ਇੱਕ ਦੋ ਜਾਂ ਤੂੰ ਰੋਟੀ ਖਾਣੀ ਤੂੰ ਦੇ ਅਨਾਰੇ ਦੇ ਘਰ ਜੰਮੇ ਆ ਜੱਟਾਂ ਦੇ ਫੜਾ ਜੰਮੇ ਉਹ ਅਸੀਂ ਆਪਣੀ ਸਰੀਰ ਨੂੰ ਨਾ ਤੰਗ ਨਹੀਂ ਕਰਦੇ ਅਸੀਂ ਸਾਡਾ ਰੱਬ ਨੇ ਸਰੀਰ ਬਣਾਇਆ ਸਪੈਸ਼ਲ ਅਸੀਂ ਆਪਣੇ ਸਰੀਰ ਨੂੰ ਕਸ਼ਟ ਨਹੀਂ ਦਿੰਦੇ ਸਾਨੂੰ ਰੱਬ ਨੇ ਸੁਪਨੇ ਜਾ ਕੇ ਕਿਹਾ ਵੀ ਤੁਸੀਂ ਆਪਣੀ ਟਾਈਮ ਟੇਬਲ ਦਿੱਤਾ ਰੱਬ ਨੇ ਵੀ ਇੰਨੇ ਵਜੇ ਉੱਠਣਾ ਤੇ ਇੰਨੇ ਵਜੇ ਸੋਣਾ ਸਾਡਾ ਕੰਮ ਇਦਾਂ ਦਾ ਬਸ ਤੁਹਾਨੂੰ ਦੇ ਰੱਬ ਨੇ ਕੱਲੇ ਦਿਹਾੜੀਆਂ ਕਰਨ ਜਾਓ ਜਾ ਕੇ ਖਪੋ ਥੱਲੇ ਜਾ ਕੇ ਅਸੀਂ ਟਾਈਮ ਸਾਨੂੰ ਟਾਈਮ ਟੂ ਬਲੰਦੀ ਸਾਨੂੰ ਜਾਂਚ ਕੀ ਅੱਜ ਤਾਂ ਤੇਰੇ ਹਾਲ ਵੇਖਣ ਨੇ ਹਾਂ ਜੀ ਵੀ ਕੀ ਹਸਤਾ ਤੇਰਾ ਟਾਈਮ ਸਾਨੂੰ ਬਣਾਉਣ ਦੀ ਤੇ ਬਦਲ ਦੀ ਜਾਂਚ ਅੱਛਾ ਤੂੰ ਮੇਰੇ ਗੱਲ ਪਾਉਈ ਗੱਲ ਕੀ ਹਾਂ ਕੱਲ ਪੈਣੀ ਲੋਰੀ ਨਹੀਂ ਪ੍ਰੈਣੀਆਂ ਤੈਨੂੰ ਨਿਹਾਣ ਕਰਦੇ ਨਾ ਦੋ ਮਿੰਟਾਂ ਦੋ ਜੀ ਨਿਹਾਣ ਕਰਦੇ ਨਾ ਤੁਹਾਨੂੰ ਲੱਭਣਾ ਨਹੀਂ ਤੇਰੇ ਸਿਆਣਿਆਂ ਨੇ ਕਿਹਾ ਵਾ ਵਿਗੜਿਆ ਤੇਰੇ ਨਾਲ ਡੰਡਾ ਪੀਰ ਜਿਹੜੇ ਸਿਆਣਿਆਂ ਨੇ ਕਿਹਾ ਨਾ ਉਹ ਚਲ ਗਏ ਆ ਉਹ ਅੱਗੇ ਉਹ ਅੱਗੇ ਵਧ ਗਏ ਆ ਉਹ ਤੋਂ ਵੀ ਵਾਜਾ ਦਿੰਦੇ ਆ ਮੈਂ ਉਤਮਾ ਨੂੰ ਨਹੀਂ ਸੁਣਦੀ ਆ ਮਾਜਾ ਸਾਨੂੰ ਸੁਣਦੀ ਆ ਨਾ ਹਾਂ ਉਹ ਗਰੇ ਬਈ ਮਦੀਨ ਪ੍ਰਾਣੀ ਫੇਰ ਯਾਰ ਮੁੱਕ ਦੀ ਗੱਲ ਇਹ ਆ ਆਪੀ ਉਹ ਉਹ ਦੋ ਬੂਟੇ ਬਤਾਉਂਗਾ ਦੇ ਲਾਏ ਉਹ ਉਹ ਬਤਾਉਂਦੇ ਨੇ ਜਾਂਦੇ ਤੇ ਹੈਗੇ ਉਹ ਵੇਖਿਆ ਨਹੀਂ ਚੰਡੀਗੜ੍ਹ ਉਹ ਮੰਡੀ ਚ ਇਹੋ ਬਤਾਉਂ ਜਾਂਦੇ ਆ ਇਹੋ ਜਾਂਦੇ ਹਾਂ ਇਹ ਜਆ ਵਿਆਹਾਂ ਚ ਇਹੋ ਬਤਾਉਂਦੀ ਤੇ ਬਣਾਉਂਦੇ ਮਿਕਸਰ ਵੀ ਮਿਕਸਰ ਸਾਹਿਬ ਵੀ ਇਹਦੀ ਬਣਦੀ ਹਾਂ ਪਰ ਮੈਨੂੰ ਜੀ ਅਜਾ 11 ਚ ਲੱਗੀ ਇਹ ਵੀ ਜਾਂਦੀ ਆ ਆਦਿਆਂ ਦੇ ਖਾਣ ਲਈ ਇਹ ਇੱਧਰ ਜਾਂਦੀ ਆ ਰਾਜਸਥਾਨ ਹਾਂ ਆ ਬੜਾ ਤੁਸੀਂ ਤੇ ਬਹੁਤ ਕਰਦੇ ਨੇ ਉਹ ਜੱਟ ਬਹੁਤ ਚੀਜ਼ਾਂ ਦਿੰਦਾ ਮੁਲਖ ਨੂੰ ਖਾਣ ਵਾਸਤੇ ਗੱਲ ਕਿੰਨੂੰ ਮੈਂ ਜਨਤਾ ਨੂੰ ਆ ਜੱਟ ਆਵੇ ਦਿੰਦਾ ਪੰਜਾਬ ਜਿਹੜਾ ਪੰਜਾਬ ਦਾ ਜਿਮੀਦਾਰ ਹੈ ਨਾ ਹੂੰ ਇਹ ਸਾਰੇ ਹਿੰਦੂਸਾਂ ਨੂੰ ਸਪਲਾਈ ਕਰਨਿਆ ਚੀਜ਼ਾਂ ਆ ਐਰ ਕੀ ਪੰਜਾਬ ਦੇ ਦਾਦਾ ਵਾਹ ਯਾਦ ਹੈ ਕਿ ਚਾਰੇ ਦੇ ਮੰਦੇ ਹਲੋਗੇ ਪਾਣੀ ਆ ਗਿਆ ਤੇ ਹੋ ਗਿਆ ਐਨਆਰ ਯਾਰ ਮੁੰਡੇ ਬਹੁਤ ਮਤ ਕਰਨ ਦੇ ਉਹ ਐਨਆਰ ਨਹੀਂ ਭਰਾਵਾ ਐਨਆਰਆਈ ਐਨਆਈਆਰ ਉਹ ਐਨਆਰਆਈ ਐਨਆਰਆਈ ਹਾਂ ਬਸ ਡੁੱਬੇ ਭਾਈ ਦਾ ਨਹੀਂ ਕਹ ਕੇ ਕਹਨੇ ਦੇਣਾ ਹਾਂ ਐਨਆਈਆਰ ਇਹ ਇਹ ਕਿਹੜਾ ਨੈਸ਼ਨਲ ਇੰਟੈਲੀਜੈਂਸ ਰਿਜੀਡੈਂਸ ਪੰਜਾਬੀ ਪੰਜਾਬੀ ਮਾਰਸ਼ਲ ਕਾਮ ਆ ਹਾਂ ਇਹ ਬਹੁਤ ਮਤ ਕਰਦੀ ਆ ਇਹ ਤੇ ਗੱਲ ਹੈਗੀ ਹਾਂ ਹਮ ਆਰ ਬਿਠੇ ਮੁੰਡੇ ਕੇ ਪੰਜਾਬ ਦੀ ਪਿਰਥਵਾ ਲੱਗਣ ਦੇ ਆ ਤੂੰ ਵੀ ਆਵੇ ਪੰਜੀ ਖੇਲਾ ਪਾਗੇ ਮਤ ਕਰਨੀ ਨੇ ਪਰ ਮੈਂ ਦਾ ਮੈਂ ਵੀ ਕਰਨ ਹਮ ਐ ਤਣੀਆਂ ਦੀ ਸਾਰੀ ਜਿਹੜਾ ਤੂੰ ਤਣੀਆਂ ਲਾਉਣਾ ਵਾ ਅ ਜਿਹੜੀ ਅਮਰitsar ਜਿੰਨੇ ਪੈਲਸਾਂ ਦੇ ਸਬਜੀ ਬਣਨੀ ਤਣੀਆਂ ਆ ਪਾਣੀ ਤੇ ਪੈਣਾ ਪੁੱਤੇ ਪੈਣਾ ਜੇਉਂ ਯਾਰ ਜੇਉਂ ਯਾਰ ਸਾ ਜੇਉਂ ਆ ਪਠਾਰ ਕੋਲੀ ਮਾਹੂ ਜੀਰਾ ਟੈਂਪੂ ਲਦਾ ਕਰੋ ਟੈਂਪੂ ਲਦਾ ਕਿਲਾ ਬਿਜਣਾ ਘੱਟੋ ਘੱਟ ਵੀ ਹਮ ਤੂੰ ਕਿੱਥੇ ਫਿਰਦਾ ਕਿਲਾ ਜਦਾ ਥਾ ਨਹੀਂ ਹੈ ਕਿਲਾ ਕਿ ਕਿਲਾ ਮੱਝਾਂ ਨਾਲ ਨਹੀਂ ਪਾਉਂਦੇ ਵਿੱਚ ਨਹੀਂ ਮੈਂ ਮੱਝਾਂ ਥਾ ਨਹੀਂ ਮੈਂ ਮੱਝਾਂ ਕਿਲਾ ਕਹਿੰਦੇ ਆ ਬੰਬੀ ਦੇ ਬਣਾਇਆ ਇੱਕ ਕਿਲਾ ਬੰਬੀ ਅੱਛਾ ਧਨੀਆਂ ਲਾ ਲੈਣਾ ਮੈਂ ਕਿਤੇ ਆ ਮੱਝਾਂ ਵਾਲਾ ਕਿਲਾ ਵਿੱਚ ਪਈ ਇਹਦੀ ਨਾ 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 ਮੈਂ ਤੇ ਗੇਹੇ ਹਿਸਾਬ ਲਾ ਰਿਹਾ ਮੈਂ ਆਪਣਾ ਪ੍ਰਸ਼ਾਦਾ ਪਾਣੀ ਤਾਂ ਮੈਂ ਨਾ ਇਹ ਕੰਮ ਕਰਾਂਗਾ ਹਾਂ ਕਿਨੂੰ ਮੈਨੂੰ ਹਾਂ ਮੈਂ ਸਰਦਾਰਾ ਗੱਲ ਆ ਏਦਾਂ ਮੈਂ ਅੱਗੇ ਵੀਡੀਓ ਪਾਈ ਬੜੇ ਟਾਈਮ ਬਾਅਦ ਹੂੰ ਠੀਕ ਆ ਅੱਛਾ ਤੇ ਮੇਰਾ ਨਾ ਫੋਨ ਅੱਗੇ ਮੈਨੂੰ ਘਾਟਾ ਪੈ ਗਿਆ ਫੋਨ ਗਿਆ ਮੇਰਾ ਡਿਗ ਹੂੰ ਤੇ ਮੈਨੂੰ ਅੱਗੇ ਮੈਨੂੰ ਲੱਖ ਰੁਪਈਆ ਦਾ ਘਾਟਾ ਪਿਆ ਜੇ ਤੇ ਮੈਂ ਮੈਂ ਮੇਰੇ ਮੈਨੂੰ ਅੱਗੇ ਬੜੀ ਚਿੰਤਾ ਸਤਾਈ ਜਾਂਦੀ ਆ ਤੇ ਮੈਂ ਗੱਲ ਇਹ ਆ ਵੀ ਮੇਰਾ ਫੇਰ ਪੈਸੇ ਲੱਖ ਰੁਪਈਆ ਲੱਗਾ ਮੇਰਾ ਲੱਗਾ 2 ਲੱਖ ਰੁਪਈਆ ਹੂੰ ਤੇ ਮੈਂ ਜਿਹੜਾ ਮੈਨੂੰ ਦੱਸਿਆ ਡਾਕਟਰਾਂ ਨੇ ਵੀ ਤੂੰ ਮਤਲਬ ਵੇਲੇ ਬੈ ਕੇ ਤੂੰ ਆਪਣੇ ਦਿਮਾਗ ਨੂੰ ਰੈਸਟ ਦੇ ਤੂੰ ਲੋਡ ਨਹੀਂ ਲੈਣਾ ਕੋਈ ਚੀਜ਼ ਦਾ ਤੇ ਤਾਂ ਕਰਕੇ ਮੈਂ ਮੈਂ ਹੁਣ ਨਹੀਂ ਕੋਈ ਕੰਮ ਨਹੀਂ ਕਰ ਸਕਦਾ ਮੈਨੂੰ ਛੁੱਟੀ ਦੋ ਇਹੋ ਇਹ ਬਾਜੇ ਬਾਜਾ ਨਹੀਂ ਸਾਡੇ ਨੂੰ ਮੈਨੂੰ ਨਾ ਭਰਾ ਮੈਂ ਪੜਿਆ ਮੈਂ ਕਿੰਨੂੰ ਮੈਂ ਪੜਿਆ ਬਹੁਤ ਜ਼ਿਆਦਾ ਮੈਨੂੰ ਪਤਾ ਤੈਨੂੰ ਜਿਹੜੇ ਪੜੇ ਤੂੰ ਜਿਹੜਾ ਆਨੇ ਤੁਹਾਨੂੰ ਕਹਦਾ ਤੂੰ ਇੱਥੇ ਤਿੱਤ ਬੈਠ ਮੈਨੂੰ ਪਤਾ ਮੈਨੂੰ ਪਤਾ ਤੁਹਾਨੂੰ ਇਹ ਨੂੰ ਕੋ ਨਹੀਂ ਕਰਾਉਂਦਾ ਚੱਲਦਾ ਫਿਰ ਬਾਹਰੋਂ ਮੇਰੀ ਟੀਮ ਨਾ ਮਾਰਿਓ ਇਹ ਤਾਂ ਉੱਤੇ ਤੇ ਵੱਜਣੀ ਨਹੀਂ ਮੈਨੂੰ ਪਤਾ ਤੈਨੂੰ ਜਿਹੜੇ ਪੜੇ ਤੇ ਨੂੰ ਗਲਾ ਦੇ ਫੁੱਲ ਵੱਜੇ ਹਾਂ ਹਾਂ ਬਈ ਮੇਰੀ ਕਟੂਲ ਤੇ ਮੇਰੇ ਕੋ ਵੀ ਹੈਗੀ ਆ ਆਵੇਲੋ ਵੀਲੋ ਜੂੜੀ ਵਾਲੀ ਟੀਮ ਜੂੜੀ ਆ ਏ ਟੀਮ ਆ ਤੇ ਇਹ ਇਹ ਮੈਨੂੰ ਪਤਾ ਤੀ ਜਿਹੜੇ ਲੜਾਈ ਹੱਲੇ ਦੀ ਹੁੰਦੀ ਆ ਮੈਨੂੰ ਮੈਨੂੰ ਦੱਸਿਆ ਜਿਹੜੇ ਸੀ ਸਕੂਲੇ ਪੜੇ ਮੈਨੂੰ ਪਤਾ ਤੀ ਬਹੁਤ ਮੁਰਗੇ ਬਣੇ ਉਹ ਨਿਹੰਗ ਸਿੰਘ ਫੌਜ ਕਿੰਨੀ ਨਹੀਂ ਲੜਾਈ ਹੱਲੇ ਦੀ ਨਹੀਂ ਚਾਹ ਥੱਲੇ ਦੀ ਹੁੰਦੀ ਆ ਨਹੀਂ ਤੀ ਇਹਨੇ ਮੈਂ ਪੜਿਆ ਤੀ ਤੀ ਜਿਹੜੇ ਮੁਰਗੇ ਬੰਦੇ ਰਹੇ ਚੇਤਾ ਤੀ ਤੇ ਦਸ ਦੇ ਆਂਦੇ ਕਲਾਸ ਚ ਮਨੀਟਰ ਹੁੰਦੇ ਅਸੀਂ ਦੇ ਅਸੀਂ ਹਾਂ ਇਹ ਝੂਠ ਆ ਮੈਂ ਜਿੰ ਮੈਨੂੰ ਕਿਹਨੇ ਦੱਸਿਆ ਸਾਨੂੰ ਮਾਸਟਰ ਪੜੋਦਾ ਫਰਿਆਦਾ ਹੂੰ ਸਰਦਾਰ ਗੁਰਬਜਨ ਸਿੰਘ ਮਾਸਟਰ ਪੜ੍ਹੋ ਵੈਸਨ ਆ ਤਾ ਹੀ ਬਹੁਤ ਪ੍ਰੈਣੀ ਫੇਰਦਾ ਦਾ ਜਿੰਨੇ ਮੁੰਡੇ ਸਾਰੇ ਅਫਸਰ ਲੱਗੇ ਆ ਆ ਤੂੰ ਵੀ ਇਹਨੇ ਲੱਗੇ ਤੇ ਸਾਹਿਬ ਤੁਹਾਡਾ ਸਾਹ ਵੜਾਵਾ ਆਵੇ ਤੀ ਖੇੜੀ ਨਹੀਂ ਪੜਾਈ ਕੀਤੀ ਬਹੁਤ ਡਾਕ ਬਹੁਤ ਦਾ ਆ ਕਿਹੜੀਆਂ ਤੀ ਗਿਣਗਾ ਹੀ ਪਾਉਂਦਾ ਬੜਾ ਤੁਹਾਡਾ ਸਾਹ ਹੋਵੇ ਪੱਕਾ ਉਹਨਾਂ ਨੇ ਚੰਦੇ ਆਏ ਗਏ ਇਹ ਤਾਂ ਗੱਲ ਆਈ ਤੀ ਆ ਪਹਿਲਾਂ ਆਪਣੇ 에어 ਫੋਰਸ ਚ ਹੀ ਨਾ ਤੇ ਉਥੋਂ ਬਾਅਦ ਛੱਡ ਗਏ ਤੇ ਤੂੰ ਬਾਅਦ ਚ ਇੱਧਰ ਆ ਗਏ ਉਹ ਪੈਨਸ਼ਨਰ ਆ ਇੰਜੀਨੀਅਰ ਬਣ ਗਏ ਤੀ ਇਹ ਇੰਜੀਨੀਅਰ ਛੱਡ ਗਏ ਤੇ ਬਾਅਦ ਚ ਤੂੰ ਆਣ ਕੇ ਫੇਰ ਆਪਣੇ ਫੌਜ ਚ ਹੋ ਗਏ ਫੇਰ ਪੁਲਸ ਵਾਲਿਆਂ ਨੇ ਤਾਂ ਨਹੀਂ ਚਿੱਠੀ ਪਾਈ ਵੀ ਸਾਨੂੰ ਆਪਣੇ ਤੁਹਾਡੀ ਬੜੀ ਲੋੜ ਆ ਤੇ ਤੂੰ ਕਿਹਾ ਵੀ ਨਹੀਂ ਮੈਂ ਦੇ ਆਪਣੇ ਖੇਤੀ ਕਰਨੀ ਹੈ ਆਪਣੇ ਪਿੰਡ ਚ ਤੋ ਕਰਕੇ ਖੇਤੀ ਤਾਂ ਕਰੇ ਖੇਤੀ ਇੱਕ ਸ਼ੌਕ ਦਾ ਵਿਸ਼ਾ ਹਾਂ ਸ਼ੌਕ ਮਾਜੀ ਸ਼ੌਕ ਹੋਣਾ ਚਾਹੀਦਾ ਆ ਮੈਨੂੰ ਪਤਾ ਤੈਨੂੰ ਜੋ ਉਹਦੇ ਆਪਣੇ ਹੈਗੇ ਨਾ ਜਵਾਨ ਹੋਏ ਜੇ ਤੂੰ ਤੀ ਖੇਤੀ ਦਾ ਸ਼ੌਕ ਪੂਰਾ ਕਰਦਾ ਰਹੀ ਮੈਨੂੰ ਪਤਾ ਹੂੰ ਉਹ ਨਾ ਦੰਦਿਆਂ ਦਾ ਕੱਢ ਟੁਰਦਾ ਹੋ ਜਾਇ ਸੋ ਮੈਨੂੰ ਪਤਾ ਲੱਗਾ ਤੂੰ ਜੂਪੀ ਗਿਆ ਹੈ ਹੀ ਇਕਰੀ ਨਹੀਂ ਗਏ ਜਾਂਦਾ ਜੂਪੀ ਚ ਪਈ ਹੈ ਕਿ ਜਣਾ ਨਹੀਂਗਾ ਨਹੀਂ ਤੇ ਤੂੰ ਦੱਸਣ ਦੇ ਤੂੰ ਉਥੋਂ ਜੂਪੀ ਤੇ ਤਾਂ ਭੱਜ ਜਾਏਂ ਵੀ ਇਹ ਤੇ ਉਥੋਂ ਪਾਣੀ ਇਹ ਪਾਣੀ ਦਾ ਸੁਆਦ ਨਹੀਂ ਹੈ ਹੋਰ ਤਰ੍ਹਾਂ ਦਾ ਤੇ ਤੂੰ ਜੂਪੀ ਤੋਂ ਭੱਜ ਜਾਏਂ ਤੇ ਕੀ ਗੱਲ ਪਾਣੀ ਤੇ ਫਿਲਟਰ ਨਾ ਲੱਗ ਲੱਗਦਾ ਹੈ ਬੈਕਵਰਡ ਇਲਾਕਾ ਹੈ ਕੀ ਬੈਕਵਰਡ ਇਲਾਕਾ ਹੈ ਬੈਕਵਰਡ ਹੂੰ ਬੈਕਵਰਡ ਇਲਾਕਾ ਹੀ ਹੂੰ ਬੈਗ ਉਹ ਲੱਗ ਕੇ ਨੂੰ ਕੀ ਮਛਰਿਆ ਰਾਰਾ ਮੋਟਾ ਹੈ ਖਾਂਦਾ ਵਾ ਫੜ ਫੜ ਕੇ ਸੌ ਨਹੀਂ ਦਿੰਦਾ ਰਾਤ ਨੂੰ ਤੇ ਮਛਰ ਨਾਲ ਗੱਲ ਕਰ ਲੈnde ਜਿੰਦਗੀ ਸ਼ੌਕੀ ਰੱਖਣੀ ਚਾਹੀਦੀ ਕਿ ਵਾ ਮੈਂ ਮਛਰ ਲੜਾਈ ਜੋ ਮਜਾ ਤੇ ਮਛਰ ਨਾਲ ਸੌਦਾ ਕਰ ਲੈਣਾ ਹੈ ਮਛਰ ਨਾਲ ਤੂੰ ਕਰ ਲਈ ਹਾਂ ਸਾਡੇ ਕੋਲ ਨਹੀਂ ਆ ਤੂੰ ਕਰ ਲੈਣਾ ਆ ਤੂੰ ਹੀ ਤੂੰ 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 ਤੇ ਮਛਰ ਨਾਲ ਸੌਦਾ ਕਰ ਲੈਣਾ ਤੂੰ ਆ ਮਛਰੇ ਚਾਚਾ ਵੀ ਨਾ ਉਹ ਸਾਡੇ ਬਾਹਰ ਤੋਂ ਮੈਂ ਮੇਰੀ ਮਰਜ਼ੀ ਹੈ ਮੇਰੀ ਪਹਿਲੀ ਮੇਰੀ ਵੀ ਆ ਠੀਕ ਆ ਤੇ ਮੈਂ ਤਾਂ ਸਹੀ ਗੱਲ ਦੱਸਾਂ ਨਾ ਤੇ ਮਵੀ ਸਰਾਬ ਬਣਾਉਂਦੇ ਆ ਪਹਿਲੀ ਮੇਰੇ ਨਾ ਹੋ ਗਈ ਆ ਠੀਕ ਆ ਤੇ ਮੈਂ ਤੁਹਾਨੂੰ ਮੈਂ ਕਿਸੇ ਟਾਈਮ ਹੀ ਆ ਕੇ ਟਿੱਟਨਾ ਇਹ ਬਾਸ ਸਕਦਾ ਮੇਰਾ ਪੂਰਾ ਹੱਕ ਆ ਠੀਕ ਆ ਤੇ ਮੈਂ ਤੈਨੂੰ ਬੇਸ਼ੱਕ ਤੁਸੀਂ ਜਿਹੜੀਆਂ ਫਦਾ ਫੁਦਾ ਏਅਰ ਦੀ ਰੇਟ ਚੈੱਕ ਕਰਨੀਆਂ ਤੇ ਤੀ ਐਟੇ ਟਾਈਮ ਹੁਣੇ ਚੈੱਕ ਕਰ ਸਕਦੇ ਇੱਕ ਨਿਕਾ ਮੋਟਾ ਕੋਠਾ ਪਾ ਕੇ ਨਾ ਕਾਨਿਆਂ ਦੇ ਉੱਤੇ ਛੱਤ ਪਾ ਕੇ ਕਾਨਿਆਂ ਦੀ ਛੱਤ ਪਾ ਕੇ ਇਨਕੇ ਚੂਜੇ ਰਖਲਾ ਮੇਰੀ ਹਈਦਾ ਨਾ ਕਹ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਮੈਂ ਹੁਣੇ ਤੁਹਾਨੂੰ ਪੱਲੀ ਲਿਆ ਦੇਣੀ ਜੇ ਇਹਦੇ ਇੱਥੇ ਟਾਰਾ ਪਾ ਦੇਣਾ ਜੇ ਮੇਰੇ ਮੀਰਾ ਰਾਜ ਆ ਹੁਣ ਨਹੀਂ ਮੈਂ ਮਿੰਦ ਨਾਰਾਇਣ ਨੇ ਕੋਠੀ ਦਿੱਤੀ ਬਹੁਤ ਵਧੀਆ ਪਾਈ ਮੈਂ 30 ਸਾਂਗੜੇ ਚ ਪਾਈ ਮੈਂ ਕੀ ਕੋਠੀ ਸਾਹਮਣੇ ਕੋਠੀ ਭੁੱਲ ਜਾਓ ਬੱਸ ਹੁਣ ਤੁਹਾਡਾ ਟਾਈਮ ਗਿਆ ਵਾ ਹੁਣ ਆ ਗਿਆ ਸਾਡਾ ਟਾਈਮ ਬਥੇਰਾ ਜੀ ਤੁਸੀਂ ਕੋਠੀ ਛੱਤਾ ਲੈਂਟਰ ਥੱਲੇ ਕੱਢ ਲਿਆ ਹੁਣ ਛੰਡੇ ਥਾਂ ਰੋ ਇੱਥੇ ਨਹੀਂ ਜਾਨੀ ਫਕਟਾਂ ਨੂੰ ਪੋਟੀਆਂ ਛੱਡ ਜੀ ਪਈਆ ਪੋਟੀਆਂ ਹੋਰ ਕਰਨਾ ਅਹੀਂ ਤੂੰ ਜਾ ਕੇ ਦੇ ਉਹ ਭਰਾਵਾ ਮੈਂ ਆਪਣੀ ਘਰ ਵਾਲੀ ਦੇ ਨਾਲ ਰਹਿਣਾ ਵਾ ਠੀਕ ਆ ਮੈਂ ਵਿਆਹ ਕਰਾ ਕੇ ਤੇ ਮੈਂ ਆਪਣੀ ਘਰ ਵਾਲੀ ਨਾਲ ਉੱਥੇ ਰਹਿਣਾ ਮੈਂ ਮੈਂ ਨਹੀਂ ਚਾਹੁੰਦਾ ਕੋਈ ਲੜਾਈ ਹੋਇਆ ਕਰੇ ਠੀਕ ਆ ਤੇ ਮੈਂ ਤੁਹਾਨੂੰ ਆਪਣੇ ਸਖਤ ਹਦਾਇਤ ਕਰਦਾ ਕਿ ਤੁਹਾਨੂੰ ਇੱਥੇ ਟੌਪ ਦਾ ਟਾਰਾ ਭਾਗੇ ਦਿੱਤਾ ਜਾਊਗਾ ਠੀਕ ਆ ਤੇ ਤੁਸੀਂ ਇੱਥੇ ਰਹਿਣਾ ਤੇ ਰੋਟੀ ਪਾਣੀ ਦੀ ਲੋੜ ਹੋਈ ਤੇ ਸਾਨੂੰ ਨਹੀਂ ਕਹਿਣਾ ਤੇ ਗੁੱਗੋ ਪਰ ਇੱਕ ਬੇਚਾ ਗੋਲਾ ਲੋਂ ਜਾਂ ਖਡੂਰ ਸਾਹਿਬ ਕੋਈ ਛਕ ਲੈਣਾ ਯਾਰ ਤੂੰ ਜਿਆਦਾ ਫੂਕਾ ਚੱਕ ਕੀਤਾ ਤੂੰ ਵੜਾ ਟਾਰੂ ਪੌਣਾ ਆ ਗਿਆ ਕੀਤਾ ਬੂਤਾ ਦੇ ਮੇਰੇ ਰਗਾਨੀਏ ਕਾਬੂਤੇ ਕੇ ਦਾ ਬਿੱਲੀ ਰਗਾ ਮੂੰਹ ਕੱਢਿਆ ਡੈ ਗਲਾ ਕੱਢਿਆ ਨੂੰ ਉਹ ਤੂੰ ਹੀ ਨਾ ਅਸਲ ਤੇ ਮੇਰੇ ਤੋਂ ਸੜਦੇ ਹੀ ਓਏ ਕਹਣਾ ਕਾ ਜੇ ਮੂੰਹ ਨਾ ਚੰਗਾ ਹੋਵੇ ਤਾਂ ਗੱਲ ਚੰਗੀ ਕਰਦੇ ਨਾ ਬੰਦੇ ਗੱਲ ਮੈਂ ਚੰਗੀ ਕਰਦੇ ਮੈਂ ਅੱਗੇ ਕਹਿੰਦਾ ਗੱਲਾਂ ਜਿੰਨੀਆਂ ਮੈਂ ਚੰਗੀਆਂ ਕਰਦਾ ਮੂੰਹ ਨਹੀਂ ਹੈ ਨਾ ਚੰਗਾ ਮੈਂ ਤਾਂ ਅੱਗੇ ਹਸਾ ਲਾਉਂਦਿਆਂ ਲੋਕੀ ਮੈਂ ਤਾਂ ਸਲਾਵਾ ਲੈਂਦੇ ਤੁਸੀਂ ਗੱਲ ਚੰਗੀ ਉਹ ਗੱਲ ਜੇ ਬੰਦੇ ਬੰਦੇ ਦਾ ਜਿਹੜਾ ਹੁਣ ਰਿਹਾ ਨਾ ਉਹ ਕਰਦੇ ਨਹੀਂ ਪਛਾਣਦੇ ਤੈਨੂੰ ਸ਼ਾਸਤਰ ਬਲਿਆ ਆ ਨਾ ਤੂੰ ਤੂੰ ਹੀ ਨਹੀਂ ਬਹੁਤ ਨਰ ਮੇਰਾ ਪਛਾਣ ਸਕਦੇ ਜਿਹੜਾ ਹੁਨਰ ਮੇਰਾ ਹੈਗਾ ਨਾ ਮੈਂ ਤੇ ਮੈਂ ਤੇ ਕਦੀ ਟੀਮ ਆਈਆਂ ਨਾ ਫੜੋ ਆਏ ਮੈਂ ਸਾਰੇ ਤੁਹਾਨੂੰ ਨੋਟਿਸ ਕਰਦੇ ਆ ਮੇਰੇ ਇਹ ਜਿਹੜੀ ਟੀਮ ਹੈ ਇਹ ਵੱਣੀ ਤੇਰੇ ਗੁੱਡ ਗਾਇਦੋ ਅਲੀ ਪੰਜ ਫੇਵਲ ਉਦਾਂ ਗੱਲਾਂ ਮੈਂ ਕਿਹਾ ਨਹੀਂ ਜਣਾ ਅਲੀ ਨਹੀਂ ਤੂੰ ਕੀ ਕਹਾ ਅਲੀ ਪੰਜ ਨਹੀਂ ਮੈਂ ਆਉਣਾ ਤੂੰ ਤੁਰਦਾ ਬਾਈ ਨੂੰ ਕੰਮ ਕਰ ਲੈ ਤੂੰ ਤੇ ਵੇਲੜਿਆ ਮੈਂ ਤੈਨੂੰ ਮੈਂ ਜਮ ਇੱਥੇ ਵੇਲੇ ਜਰਾ ਲੋੜ ਨਹੀਂ ਜਪ ਮੈਨੂੰ ਨਹੀਂ ਪਤਾ ਮੈਂ ਨਹੀਂ ਇਥੇ ਮਾਰ ਕੇ ਵਿਖਾ ਫੇ ਟੀਮ ਆ ਇੱਥੇ ਮੈਂ ਹੁਣੇ ਮਾਦਾ ਨੂੰ ਆਵਾਜ਼ ਮਾਰ ਲਈ ਨਾ ਤੇ ਤੁਹਾਡੀ ਟੀਮਾ ਇਹੋ ਟੀਮਾ ਤੁਸੀਂ ਆਪਣੇ ਆਪ ਦੇ ਆਪੇ ਮਰੀ ਜਾਣੀ ਆ ਫਿਰ ਠੀਕ ਹੈ ਹੁਣੇ ਮੈਂ ਮਾਦਾ ਨੂੰ ਆਵਾਜ਼ ਮਾਰ ਲਈ ਮਾਤਾ ਨੂੰ ਮਾਦਾ ਛੇਤੀ ਮਾਰ ਕੇ ਫੇਕ ਲਈ ਮੈਂ ਇਹਦੇ ਮੈਂ ਇਹਦੇ ਟਾਰਾ ਪਾਉਂਦੇ ਆ ਮਾਦਾ ਆ ਗਈ ਨਾ ਉਹਨੇ ਟਾਰਾ ਵੀ ਨਹੀਂ ਪਾਉਂਦੇਣਾ ਐਡੀ ਐਮ ਲੱਗੀ ਨਾ ਐਡੀ ਐਮ ਵੀ ਲੱਗੀ ਆ ਕਦਮ ਤੂੰ ਮਿੰਡ ਮਿੰਡ ਬਾਇਆ ਜੀ ਕੋਈ ਨਹੀਂ ਐਡੀਮ ਉਹਨੂੰ ਮੈਂ ਲਵਾਉਣਾ ਵਾ ਐਡੀਮ ਵੀ ਲਵਾ ਲੈਨੇ ਕੋਈ ਨਹੀਂ ਤੁਹਾਡੀ ਹੁਣਾ ਆਪਣੇ ਕੀ ਨਾ ਲਈਦਾ ਵਾ ਤੁਹਾਨੂੰ ਹੁਣ ਆਕੜ ਹੋ ਗਈ ਤੁਹਾਡੀ ਜਿਆਦੀ ਉਹ ਰੋਟੀਆ ਘਟ ਖਾਈਂ ਆਪਲ ਜ਼ਿਆਦੇ ਖਾਈਂ ਕੀ ਆਪਲ ਆਪਲ ਹਾਂ ਚਲ ਆਪਲ ਖਾਂਦੇ ਤਾਂ ਰੇਟ ਦੱਸ ਦਿਓ ਕਿੰਨਾ ਆਪਲ ਹਾਂ ਆਪਲ ਵਧੀਆ ਜਿਹੜਾ ਵਾ ਉਹ 900 ਰੁਪਏ ਮਿਲ ਜਾਂਦਾ ਹੂੰ ਵਧੀਆ ਜਿਹੜਾ ਮੂਮੇ ਜੀ ਖੁਰਦਾ ਜਾਂ ਮਿਸ਼ਰੀ ਖੁਰਦੀ ਮੈਨੂੰ ਪਤਾ ਐਪਲ ਮੇਰੇ ਹਿਸਾਬ ਨਾਲ ਇੱਕ ਹੀ ਲੈਂਦੇਗੇ ਅਦਾ ਨਹੀਂ ਕਿਲੋ ਲਈ ਜਾਂ ਦੋ ਦਿਨ ਦਾ ਕੱਢ ਲਈਏ ਕਿੱਥੇ ਰੱਖਦੇ ਕਿੱਥੇ ਉਹ ਲਿਖਾ ਕੇ ਰੱਖੀਆ ਤੇਰੇ ਅਗੇ ਮਿਲਿਆ ਨਾ ਖਵਾਈ ਮੈਂ ਤਾਂ ਕਦੀ ਵੇਖੀ ਨਹੀਂ ਤੇ ਵੇਖ ਲੈ ਤੇ ਰੱਖਿਆ ਹੀ ਇਹੋ ਜਿਹਾ ਥਾਵਾਂ ਤੇ ਮੈਂ ਸਿਰੋ ਸਿਰ ਮੈਨੂੰ ਡਾਕਟਰ ਆਉਂਦਾ ਆਪਣੇ ਫਰੂਟ ਖਾਇਆ ਕਰ ਤੇ ਮੈਨੂੰ ਦੱਸੋ ਮਣਾਇਆ ਮੈਂ ਵੀ ਖਾਣਾ ਯਾਰ ਦੇ ਦੇ ਉਹਦਾ ਉਹ ਫ੍ਰਿਜ ਰੱਖੇ ਵੀਰ ਕੋਈ ਨਹੀਂ ਜਦ ਹੱਥ ਆ ਲੈਣਦੇ ਤੈਨੂੰ ਐਪਲ ਜਿੱਥੇ ਰੱਖੇ ਲਫਾਫਾ ਹੀ ਲੱਭੂਗਾ। ਚਲੋ ਐਪਲ ਲਫਾਫੇ ਨਾਲ ਲੂੰ ਲਾ ਦੂੰ। ਤੁਹਾਨੂੰ ਐਪਲ ਨਹੀਂ ਲੱਭਦਾ। ਤੇਰੇ ਵੀ ਥਫੜੀ ਪੈਣਗੇ। ਕੋਈ ਗੱਲ ਨਹੀਂ। ਹੁਣ ਮੈਂ ਚੱਲਿਆ ਜੇ ਠੀਕ ਆ ਤੇ ਆਪਣੇ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਨਾ ਤੇ ਅੱਜ ਕੇਰੀਆਂ ਪਾ ਦੋ ਤੇ ਇਹਦੇ ਜਿੰਨੇ ਪੈਸੇ ਬਣਿਆ ਕਰਨਗੇ। ਤੇ ਇਹਦੇ ਵਿੱਚੋਂ ਅੱਧ ਤੁਸੀਂ ਮੈਨੂੰ ਦੇਆ ਕਰਨਾ ਤੇ ਅੱਧ ਤੁਸੀਂ ਵੇਚਿਆ ਕਿ ਮੈਨੂੰ ਪੁੱਛ ਕੇ ਅੱਧ ਤੁਸੀਂ ਰੱਖੋ ਆਪਾਂ ਕੀਤਾ ਕਿ ਤੈਨੂੰ ਕਹਦਾ ਦੇ ਦਈਏ ਕਿੰਨੂੰ ਕੀਤਾ ਆ ਕਿ ਕੰਮ ਕੀਤਾ ਕੋਈ ਪੈਰੀ ਤੇ ਮੇਰੀ ਆ ਤੇਰੀ ਪੈਰੀ ਤੇ ਤੂੰ ਬੜੀ ਦਾ ਤੇਰੇ ਨਾਮ ਵਖਾਖ ਕੀ ਤੇਰਾ ਕਿਵੇਂ ਇਹ ਨਾਮ ਵਖਾਖ ਆ ਤੇ ਇਦਾਂ ਤੈਨੂੰ ਨਾਂ ਕਹਿਤਾ ਮੇਰੇ ਨਾਂ ਹੀ ਆ ਕਿ ਤੈਨੂੰ ਹੁਣ ਮੈਂ ਤੁਹਾਨੂੰ ਕੀ ਵਿਖਾਦਾ ਤੁਹਾਨੂੰ ਮੈਂ ਅਸਾਈਨ ਕਰਕੇ ਲੈ ਕੇ ਦਵਾਂ ਅੰਦਰ ਇਹ ਬਸ ਪੈਰੀ ਨਾ ਹੀ ਆਣ ਹੋਈ ਨਹੀਂ ਆਓ ਜੀ ਹੋਨ ਬਾਤ ਨਹੀਂ ਨੀ ਬੇਸ਼ੱਕ ਅੱਜ ਤੁਸੀਂ ਮੈਨੂੰ ਪੁੱਛ ਕੇ ਕਹਿ ਰੱਖ ਲੈਣਾ ਉਹ ਵੀ ਜਦੋਂ ਲੋਡ ਹੀ ਨਹੀਂ ਤੇ ਸਭ ਕੁਝ ਮੇਰਾ ਹੀ ਆ ਬੜਵਾ ਨਵਾਂ ਲੈਣੀ ਬੜਵਾ ਲੈਣੀ